ਫਾਜ਼ਿਲਕਾ ਤੋਂ ਸਵੇਰੇ ਸਵੇਰੇ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੋਂ ਦੇ ਮਲੋਟ ਰੋਡ ਤੇ ਪਿੰਡ ਟਾਹਲੀਵਾਲਾ ਦੇ ਕੋਲ ਮਲੋਟ ਤੋਂ ਫਾਜ਼ਿਲਕਾ ਜਾ ਰਹੀ ਰੋਡਵੇਜ਼ ਬੱਸ ਤੇ ਇੱਕ ਕੈਂਟਰ ਦੀ ਭਿਆਨਕ ਟੱਕਰ ਹੋ ਗਈ। ਇਸ ਹਾਦਸੇ ਵਿੱਚ ਦੋ ਯਾਤਰੀਆਂ ਦੀ ਮੌਤ ਹੋ ਗਈ, ਜਦਕਿ ਪੰਦਰਾਂ ਲੋਕ ਜ਼ਖਮੀ ਹੋ ਗਏ। ਜਾਣਕਾਰੀ ਮੁਤਾਬਕ ਬੱਸ ਵਿੱਚ ਚਾਲੀ ਸਵਾਰੀਆਂ ਸਵਾਰ ਸਨ। ਫਿਲਹਾਲ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਪੁਲਿਸ ਵੱਲੋਂ ਜ਼ਖਮੀਆਂ ਨੂੰ ਹਸਪਤਾਲ ਵਿਖੇ ਦਾਖਲ ਕਰਵਾ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਰਾ- ਰੋਡ ਤੇ ਜਿਹੜਾ ਚੱਲਦਾ, ਮੈਂ ਵੀ ਰੋਡ ਤੇ ਚੱਲਦਾ, ਮੇਰਾ ਵੀ ਐਕਸੀਡੈਂਟ ਕਦੇ ਪਰਮਾਤਮਾ ਨਾ ਕਰੇ ਹੋ ਸਕਦਾ ਹੈ।
ਬਿਲਕੁਲ। ਨਹੀਂ ਨਹੀਂ, ਬਿਲਕੁਲ ਹੈ।
ਪਰ ਚਲੋ ਜੇ ਉਹ ਸਾਨੂੰ ਰੱਬ ਨੇ ਲਾਇਆ, ਅਸੀਂ ਉਹ ਕਰਤਾ ਜੀ ਆਪਣੀ।
ਚਲੋ ਪੰਜਾਬੀਆਂ ਦਾ ਵੀ ਹੈਗਾ ਕਿ ਜਿਹੜਾ ਕਿਸੇ ਵੀ ਜਿਹੜਾ ਔਖੇ ਵੇਲੇ ਜਿਹੜੇ ਘੜੀ ਦੇ ਵਿੱਚ ਜਿਹੜਾ ਸਾਥ ਸਾਥ ਦਿੰਦੇ ਆ।
ਲੈ ਲੈ ਜਦੋਂ ਲੋੜ ਪਵੇ ਇਸ ਏਰੀਏ ਵਿੱਚ, ਜਦੋਂ ਕਿਸੇ ਹੈ ਜੀ, ਰੱਬ ਨਾ ਕਰੇ ਮੁਸੀਬਤ ਆਉਂਦੀ ਹੈ, ਜਦੋਂ ਲੋੜ ਪਵੇ ਪਰਮਿੰਦਰ ਹਾਜ਼ਰ ਹੋਊਗਾ ਆਪਣੀ ਜੀ, ਕੁਝ ਵੀ ਲੋੜ ਪਏਗੀ ਚੀਜ਼ ਦੀ।
ਬਿਲਕੁਲ। ਕੀ ਲੱਗਦਾ ਕਿ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਸੇ- ਜਿਹੜੀ ਐਂਬੂਲੈਂਸ ਜਾਂ ਹੋਰ ਜਿਹੜਾ ਰਾਹਤ ਕਰ ਰਹੇ ਸੀ?
ਪ੍ਰਸ਼ਾਸਨ ਤਾਂ ਜੀ ਲਗਭਗ ਚਾਲੀ ਮਿੰਟਾਂ 'ਚ ਤਾਂ ਫਾਜ਼ਿਲਕਾ ਤੋਂ ਐਂਬੂਲੈਂਸ ਆਈ ਹੈ ਜੀ।
ਹੂੰ।
ਅਸੀਂ ਆਪਣੀਆਂ ਗੱਡੀਆਂ ਤੇ ਜਿਹੜੇ ਐਕਸੀਡੈਂਟ ਹੋਏ ਸੀ, ਆਪਣੀ ਗੱਡੀਆਂ ਤੇ ਛੱਡ ਕੇ ਆਏ ਹਾਂ ਜੀ।
ਹੂੰ।
ਪੰਜ ਮਿੰਟਾਂ ਦਾ ਰਸਤਾ ਹੈ ਐਂਬੂਲੈਂਸ ਦਾ ਜੀ, ਚਾਲੀ ਮਿੰਟਾਂ ਬਾਅਦ ਐਂਬੂਲੈਂਸ ਆਈ ਹੈ ਇੱਥੇ ਫਾਜ਼ਿਲਕਾ ਤੋਂ ਜੀ।
ਹੂੰ। ਹੂੰ।
ਕੋਈ ਪ੍ਰਸ਼ਾਸਨ ਨਹੀਂ ਆਇਆ, ਨਾ ਕਿ ਉਹ ਲੀਡਰ ਆਇਆ ਕਿ ਲਗਭਗ ਦੋ ਤੋਂ ਢਾਈ ਘੰਟੇ ਹੋ ਚੁੱਕੇ ਨੇ ਜੀ।
ਹੂੰ। ਹੂੰ। ਹੂੰ।
ਕਿ ਫਾਜ਼ਿਲਕਾ ਦੇ ਐਮਐਲਏ ਨੂੰ ਪਤਾ ਲੱਗਾ ਕਿ ਫਾਜ਼ਿਲਕਾ ਦਾ ਐਮਐਲਏ ਜਾਂ ਕੋਈ ਹੋਰ ਲੀਡਰ ਇੱਥੇ ਆ ਨਹੀਂ ਸਕਦਾ ਸੀਗਾ?
ਹੂੰ।
ਇਹ ਸਾਰਾ ਪਬਲਿਕ ਦੀ ਜ਼ਿੰਮੇਵਾਰੀ ਆ।
ਹੂੰ।
ਸਾਡੇ ਕੋਲ ਰੋਡ ਟੈਕਸ ਲੈਂਦੇ ਨੇ, ਸਾਡੇ ਕੋਲ ਹਰੇਕ ਤਰ੍ਹਾਂ ਟੈਕਸ ਸਾਡਾ ਅਸੀਂ ਮੌਜੂਦ ਦਿੰਦੇ ਆ, ਤੇ ਪਰ ਇੱਥੇ ਜਦੋਂ ਰੋਡ ਤੇ ਕੋਈ ਦੁਰਘਟਨਾ ਹੁੰਦੀ ਹੈ ਤਾਂ ਪ੍ਰਸ਼ਾਸਨ ਨਹੀਂ ਆਉਂਦਾ ਕਦੇ।
ਡਰਾਈਵਰ ਦੀ ਸਥਿਤੀ ਕੀ ਹੈ? ਕੋਈ ਪਤਾ ਲੱਗਿਆ ਕਿੱਥੋਂ ਦਾ ਸੀ?
ਡਰਾਈਵਰ ਦੀ ਸਥਿਤੀ ਕੁਝ ਹੱਦ ਤੱਕ ਠੀਕ ਹੈ, ਪਰ ਸੱਟਾਂ ਕਾਫੀ ਜ਼ਿਆਦਾ ਨੇ ਉਹਦੇ ਜੀ।
ਹੂੰ। ਕਾਫੀ ਸੱਟਾਂ।
ਸਾਡੀ ਸਬ ਡਿਪੂ ਫਾਜ਼ਿਲਕਾ ਦੀ ਗੱਡੀ ਸੀ, ਸਰਸੇ ਤੋਂ ਆ ਰਹੀ ਸੀਗੀ। ਅਸੀਂ ਤਾਂ ਫਾਜ਼ਿਲਕਾ ਬੱਸ ਸਟੈਂਡ ਸੀ, ਅਸੀਂ ਵੀ ਡਿਊਟੀ ਕਰਕੇ ਆਏ ਤੇ ਸਾਨੂੰ ਮੈਸੇਜ ਮਿਲਿਆ ਵੀ ਇਸ ਤਰ੍ਹਾਂ ਕਰਕੇ ਗੱਡੀ ਦਾ ਐਕਸੀਡੈਂਟ ਹੋ ਗਿਆ ਤੇ ਡਰਾਈਵਰ ਜਿਹੜਾ ਸੀ ਬਹੁਤ ਬੁਰੀ ਤਰ੍ਹਾਂ ਵਿੱਚ ਫਸ ਚੁੱਕਿਆ ਸੀਗਾ ਜੀ।
ਠੀਕ ਹੈ।
ਫਿਰ ਅਸੀਂ ਸਾਰੇ ਉੱਥੋਂ ਆ ਕੇ ਤੇ ਲੋਕਲ ਪਿੰਡ ਵਾਲੇ ਆ ਕੇ ਸਾਰੇ ਬਹੁਤ ਹੈਲਪ ਕੀਤੀ ਇਹਨਾਂ ਨੇ ਆ ਕੇ ਸਾਰਿਆਂ ਨੇ, ਤੇ ਡਰਾਈਵਰ ਨੂੰ ਕੱਢ ਕੇ ਤੇ ਅਸੀਂ ਉਹਨੂੰ ਹਸਪੀਟਲ ਪਹੁੰਚਾਇਆ ਜੀ।
ਠੀਕ ਹੈ। ਇਹਦੇ 'ਚ ਕੋਈ ਸਵਾਰੀਆਂ ਵੀ ਜ਼ਖਮੀ ਹੋਈਆਂ ਜੀ?
ਸਵਾਰੀਆਂ ਪੰਜ ਛੇ ਸਵਾਰੀਆਂ ਦੇ ਨਾਰਮਲ ਸੱਟਾਂ ਵੱਜੀਆਂ, ਪਰ ਉਹਨਾਂ ਨੂੰ ਪਿੰਡਾਂ ਵਾਲਿਆਂ ਨੇ ਆਪਦੇ ਵਹੀਕਲਾਂ ਤੇ ਹਸਪੀਟਲ ਪਹੁੰਚਾ ਦਿੱਤਾ ਜੀ।
ਇਹ ਪਤਾ ਲੱਗਾ ਹਾਦਸਾ ਕਿਵੇਂ ਹੋਇਆ ਕੋਈ ਇਹਦੇ ਬਾਰੇ ਜਾਣਕਾਰੀ?
ਨਹੀਂ ਜੀ, ਇਹਦਾ ਨਹੀਂ ਪਤਾ ਲੱਗੀ, ਅਸੀਂ ਬਾਅਦ ਚ ਆਏ ਸੀਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਸਰ, ਕੋਈ ਇਹਦੇ 'ਚ ਕੋਈ ਹੋਰ ਕੋਈ ਡੈਥ ਵਗੈਰਾ ਤਾਂ ਵੀ ਕੋਈ ਦੱਸ ਰਹੇ ਸੀਗੇ, ਉਹ ਕਲੀਅਰ ਹੈ ਕਿ ਨਹੀਂ? ਡੈਥ ਡੈਥ ਕੋਈ ਦੱਸ ਰਹੇ ਸੀ?
ਹਾਂਜੀ, ਉਹ ਕੈਂਟਰ ਚਾਲਕ ਦੀ ਦੱਸ ਰਹੀ ਹੈ, ਇੱਥੇ ਜਿਹੜੇ ਲੋਕਲ ਵੇਖਣ ਵਾਲੇ ਲੋਕ ਸੀ ਉਹਨਾਂ ਨੇ ਦੱਸਿਆ ਹੈਗਾ ਖਾਸ। ਹਾਂ।
ਤਾਂ ਜਿਹੜੀ ਐਂਬੂਲੈਂਸ ਤੇ ਪ੍ਰਸ਼ਾਸਨਿਕ ਅਧਿਕਾਰੀ ਕਿੰਨੇ ਕਿੰਨੇ ਕੁ ਸਮੇਂ ਬਾਅਦ ਪਹੁੰਚ ਗਏ ਸੀਗੇ?
ਦੇਖੋ ਜੀ, ਅਸੀਂ ਬਾਅਦ ਚ ਪਹੁੰਚੇ ਹਾਂ ਕਿਉਂਕਿ ਅਸੀਂ ਸਾਨੂੰ ਫੋਨ ਗਿਆ ਫੇਰ ਆਏ ਹਾਂ, ਅਸੀਂ ਲੇਟ ਆਏ ਹਾਂ, ਇਸ ਬਾਰੇ ਸਾਨੂੰ ਨਹੀਂ ਪਤਾ ਜੀ ਉਹ ਕਦੋਂ ਆਏ।
ਹਾਦਸਾ ਜੀ ਅ, ਪਿੰਡ ਟਾਹਲੀ ਵਾਲਾ ਬੋਦਲਾ ਤੋਂ ਥੋੜਾ ਅੱਗੇ ਅ, ਬਾਹਦ ਰਕਬਾ ਟਾਹਲੀ ਵਾਲਾ ਬੋਦਲੀ ਤੇ ਜੀਟੀ ਰੋਡ ਮਲੋਟ ਫਾਜ਼ਿਲਕਾ ਤੇ ਹੋਇਆ। ਪੰਜਾਬ ਰੋਡਵੇਜ਼ ਦੀ ਬੱਸ ਸੀਗੀ ਜੀ, ਜੋ ਮਲੋਟ ਤੋਂ ਅ, ਫਾਜ਼ਿਲਕਾ ਤੋਂ ਮਲੋਟ ਵੱਲ ਆ ਰਹੀ ਸੀ ਤੇ ਫਾਜ਼ਿਲਕਾ ਤੋਂ ਮਲੋਟ ਤੋਂ ਫਾਜ਼ਿਲਕਾ ਜਾ ਰਹੀ ਸੀ ਤੇ ਕੈਂਟਰ ਜਿਹੜਾ ਫਾਜ਼ਿਲਕਾ ਤੋਂ ਮਲੋਟ ਵੱਲ ਆ ਰਿਹਾ ਸੀ ਜੀ। ਆਹਮੋ ਸਾਹਮਣੇ ਇਹਨਾਂ ਦੀ ਟੱਕਰ ਹੋਈ ਹੈ, ਜਿਸ ਵਿੱਚ ਪੰਦਰਾਂ ਦੇ ਕਰੀਬ ਸਵਾਰੀਆਂ ਜਿਹੜੀਆਂ ਜ਼ਖਮੀ ਹੋਈਆਂ ਸਨ, ਜਿਨ੍ਹਾਂ ਵਿੱਚੋਂ ਹਸਪਤਾਲ ਦੀ ਰਿਪੋਰਟ ਮੁਤਾਬਕ ਦੋ ਜਣਿਆਂ ਦੀ ਮੌਤ ਹੋ ਚੁੱਕੀ ਹੈ ਜੀ।